12ਵੀਂ ਪਾਸ ਬੇਰੁਜ਼ਗਾਰਾਂ ਵਾਸਤੇ ਇੱਕ ਖੁਸ਼ਖਬਰੀ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਇੱਕ ਸੁਨਹਿਰੀ ਮੌਕਾ ਦਿੱਤਾ ਗਿਆ। ਇਹ ਭਰਤੀ 12ਵੀਂ ਪਾਸ ਵਾਸਤੇ ਹੈਗੀ ਹੈ ਤੇ ਇਹ ਭਰਤੀ ਕਿਸ ਡਿਪਾਰਟਮੈਂਟ ਵਿੱਚ ਹੈਗੀ ਹੈ, ਸਾਰੀ ਗੱਲ ਤੁਹਾਡੇ ਨਾਲ ਡਿਸਕਸ ਕਰਾਂਗੇ। ਆਉਣ ਵਾਲੇ ਦਿਨਾਂ 'ਚ 10ਵੀਂ ਪਾਸ, 8ਵੀਂ ਪਾਸ ਵੀ ਜਿਹੜੀਆਂ ਭਰਤੀਆਂ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਦੇਖਣ ਨੂੰ ਮਿਲ ਸਕਦੀਆਂ ਨੇ। ਸੋ ਚੈਨਲ ਨੂੰ ਹੁਣੇ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਜੇਕਰ ਤੁਸੀਂ YouTube ਤੇ ਹੋ। ਜੇ ਤੁਸੀਂ ਆਪਣੀ ਵੀਡੀਓ Facebook ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ। ਇਨ ਫਿਊਚਰ ਪੰਜਾਬ 'ਚ ਜਿੰਨੀਆਂ ਵੀ ਸਰਕਾਰੀ ਜਾਂ ਅਰਧ ਸਰਕਾਰੀ ਜਾਂ ਪ੍ਰਾਈਵੇਟ ਲਿਮਟਿਡ ਨੌਕਰੀਆਂ ਆਉਂਦੀਆਂ, ਉਹਦੀ ਜਾਣਕਾਰੀ ਤੁਹਾਨੂੰ ਆਪਣੇ ਚੈਨਲ ਤੇ ਸਭ ਤੋਂ ਪਹਿਲਾਂ ਸਟੀਕ ਜਾਣਕਾਰੀ ਅਫੀਸ਼ੀਅਲ ਤੌਰ ਤੇ ਮਿਲਦੀ ਰਹੂਗੀ। ਸੋ ਜੇਕਰ ਗੱਲ ਕੀਤੀ ਹੈ, ਪੰਜਾਬ ਸਰਕਾਰ ਵੱਲੋਂ ਜਿਵੇਂ ਕਿ ਪਿਛਲੇ ਹੀ ਸਾਲਾਂ ਦੇ ਵਿੱਚ 43,000 ਨੌਕਰੀਆਂ ਦੇਣ ਦਾ ਵਾਅਦਾ ਕੀਤਾ, ਉਸੇ ਤਰ੍ਹਾਂ ਕੰਟੀਨਿਊ ਸਿਸਟਮ ਚੱਲ ਰਿਹਾ ਹੈਗਾ। ਮਾਨ ਸਰਕਾਰ ਵੱਲੋਂ ਇੱਕ ਜਿਹੜੀ ਹੁਣ ਨਵੀਂ ਭਰਤੀ ਕੱਢੀ ਗਈ ਹੈ, 12ਵੀਂ ਪਾਸ ਵਿਦਿਆਰਥੀਆਂ ਵਾਸਤੇ ਭਰਤੀ ਹੈਗੀ ਹੈ, ਇੱਕ ਸੁਨਹਿਰੀ ਮੌਕਾ ਹੈਗਾ। ਇਹ ਭਰਤੀ ਦੀ ਵਿੱਚ ਜੇਕਰ ਗੱਲ ਕੀਤੀ ਜਾਵੇ, ਇਸ ਭਰਤੀ ਦੇ ਵਿੱਚ ਕਿਹੜਾ ਡਿਪਾਰਟਮੈਂਟ ਕੰਮ ਕਰ ਰਿਹਾ, ਇਹ ਜਿਹੜੀਆਂ ਭਰਤੀਆਂ ਇਹਨਾਂ ਦੀ ਤੁਸੀਂ ਡੇਟ ਸਕਦੇ ਹੋ, ਬਿਲਕੁਲ ਅਫੀਸ਼ੀਅਲ ਡੇਟ ਤੁਹਾਡੇ ਸਾਹਮਣੇ ਆ ਚੁੱਕੀ ਆ। ਇਹ ਜਿਹੜੀਆਂ ਆਨਲਾਈਨ ਅਪਲਾਈ ਸ਼ੁਰੂ ਹੋ ਜਾਣਗੀਆਂ 29/7/2024 ਤੋਂ ਜਿਹੜੀਆਂ ਅਪਲਾਈ ਸ਼ੁਰੂ ਹੋ ਜਾਣਗੀਆਂ, ਭਾਵ ਇੱਕ ਅੱਧੇ ਦਿਨ 'ਚ ਅਪਲਾਈ ਤੁਹਾਡੀਆਂ ਸਟਾਰਟ ਹੋ ਜਾਣਗੀਆਂ ਤੇ ਲਾਸਟ ਡੇਟ ਇਹਨਾਂ ਦੀ ਆਖਰੀ ਮਿਤੀ 20/8 ਰਹੇਗੀ। ਸਮਾਂ ਬਹੁਤ ਘੱਟ ਦਿੱਤਾ ਗਿਆ ਤੁਹਾਨੂੰ, 20-25 ਦਿਨ ਹੀ ਦਿੱਤੇ ਗਏ, ਇਸੇ ਕਰਕੇ ਆਪਣਾ ਪੂਰਾ ਧਿਆਨ ਨਾਲ ਜਲਦੀ ਫਾਰਮ ਤੁਸੀਂ ਫਿਲ ਕਰ ਸਕਦੇ ਹੈਗੇ ਹੋ। ਫੀਸ ਜਿਹੜੀ ਤੁਸੀਂ ਦੇਖ ਸਕਦੇ ਹੋ ਇਸ ਵਿੱਚ, ਫੀਸ ਜਿਹੜੀ ਲਾਸਟ ਡੇਟ 23 ਅਗਸਤ ਤੱਕ ਰਹੂਗੀ, ਠੀਕ ਹੈ। ਇਹਨਾਂ ਭਰਤੀਆਂ ਦੀ ਜੇਕਰ ਆਪਾਂ ਗੱਲ ਕੀਤੀ ਜਾਵੇ, ਸੋ ਇਸ ਭਰਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਡਾਇਰੈਕਟੋਰੇਟ ਜਨਰਲ ਪੁਲਿਸ ਜੇਲ੍ਹਾਂ ਤੋਂ ਜਿਹੜੀ ਇਹ ਭਰਤੀ ਲਈ ਮੰਗ ਪੱਤਰ ਮੰਨੇ ਗਏ ਆ। ਗਰੁੱਪ ਸੀ ਦੀਆਂ ਇਹ ਭਰਤੀਆਂ ਦਿੱਤੀਆਂ ਗਈਆਂ। ਸੋ ਇਹਨਾਂ ਭਰਤੀਆਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਆਲੀਫਿਕੇਸ਼ਨ ਕੀ ਰਹੂਗੀ ਤੇ ਭਰਤੀਆਂ ਇਹ ਲੜਕੇ ਤੇ ਲੜਕੀਆਂ ਦੋਨਾਂ ਵਾਸਤੇ ਹੈਗੀਆਂ। ਇਹ ਭਰਤੀ ਵਿੱਚ ਜੇਕਰ ਪ੍ਰੋਪਰ ਤੌਰ ਤੇ ਆਪਾਂ ਦੇਖੀਏ ਤਾਂ ਵਾਰਡਨ ਦੀਆਂ ਅਸਾਮੀਆਂ ਹੈਗੀਆਂ ਕੇਵਲ ਪੁਰਸ਼ਾਂ ਵਾਸਤੇ ਹੈਗੀਆਂ। ਤੁਹਾਡੀ 12ਵੀਂ ਪਾਸ ਹੋਣੀ ਚਾਹੀਦੀ ਹੈ, ਬਸ 12ਵੀਂ ਪਾਸ ਹੈਗੀ ਹੈ ਤੇ 12ਵੀਂ ਪਾਸ ਤੁਹਾਡੀ ਹੋਣੀ ਚਾਹੀਦੀ ਹੈ। 10ਵੀਂ ਵਿੱਚ ਤੁਹਾਡੀ ਪੰਜਾਬੀ ਲੈਂਗੁਏਜ, ਤੁਹਾਡੇ ਕੋਲੇ 10ਵੀਂ 'ਚ ਪੰਜਾਬੀ ਸਬਜੈਕਟ ਪਾਸ ਹੋਣਾ ਚਾਹੀਦਾ, ਤਾਂ ਤੁਸੀਂ ਇਸ ਭਰਤੀ ਲਈ ਅਪਲਾਈ ਕਰ ਸਕਦੇ ਹੋ। ਇਸ ਵਾਸਤੇ ਤੁਹਾਡਾ ਜਿਹੜਾ ਫਿਜ਼ੀਕਲ ਵੀ ਰੱਖਿਆ ਗਿਆ, ਤੁਸੀਂ ਦੇਖ ਸਕਦੇ ਹੋ ਮੁੰਡਿਆਂ ਲਈ 5 ਫੁੱਟ 7 ਇੰਚ ਜਿਹੜਾ ਕੱਦ ਹੋਣਾ ਚਾਹੀਦਾ ਹੈ, ਠੀਕ ਹੈ ਵੀ। ਸੋ ਇੱਥੇ ਡੋਗਰਾ ਜਾਂ ਜਿਹੜੀ ਹੋਰ ਗੁਰਮੁਖ ਜਿਹੜੀ ਜਾਤੀ ਆਪਾਂ ਕਹਿ ਸਕਦੇ ਹਾਂ, ਹਾਂ ਗੋਰਖਾ, ਸੌਰੀ ਡੋਗਰਾ ਤੇ ਗੋਰਖਾ, ਤਾਂ ਇਹਨਾਂ ਜਾਤੀਆਂ ਲਈ ਜਿਹੜਾ ਕੱਦ 5 ਫੁੱਟ 4 ਇੰਚ ਦੇ ਲਗਭਗ ਜਿਹੜਾ 4.5 ਇੰਚ ਦੇ ਮੰਗਿਆ ਗਿਆ ਹੈਗਾ, ਠੀਕ ਹੈ। ਚੈਸਟ ਜਿਹੜੀ ਹੋਣੀ ਚਾਹੀਦੀ ਹੈ 33 ਇੰਚ ਜਿਹੜੀ ਬਿਨਾਂ ਫੁੱਲੇ ਤੋਂ ਹੋਣੀ ਚਾਹੀਦੀ ਹੈ ਤੇ 34.5 ਇੰਚ ਜਿਹੜੀ ਫੁਲਾ ਕੇ ਹੋਣੀ ਚਾਹੀਦੀ ਹੈਗੀ ਆ। ਤੇ ਅੱਖਾਂ ਦਾ ਵਿਜ਼ਨ ਜਿਹੜਾ ਆਈ ਨਾਰਮਲ ਹੋਣਾ ਚਾਹੀਦਾ ਦੋਨਾਂ ਦਾ, ਠੀਕ ਆ ਵੀ। ਇਹ ਵੀ ਲਿਖਿਆ must not be colour blind ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਇਹਦੇ ਵਿੱਚ ਲਿਖਿਆ ਗਿਆ, ਤੁਸੀਂ ਦੇਖ ਸਕਦੇ ਹੋ। ਫਿਜ਼ੀਕਲ ਐਫੀਸ਼ੀਐਂਸੀ ਟੈਸਟ ਦੇ ਵਿੱਚ ਜੇਕਰ ਪੜ੍ਹੀਏ, ਇਹਦੇ ਵਿੱਚ ਤੁਹਾਡੀ ਜਿਹੜੀ 15 ਸੈਕਿੰਡ ਦੇ ਵਿੱਚ ਜਿਹੜੀ 100 ਮੀਟਰ ਰੇਸ ਹੋਏਗੀ ਤੇ ਇੱਕ ਸ਼ਾਟ ਪੁੱਟ ਭਾਵ ਗੋਲਾ ਸਿੱਟਣਾ ਹੋਊਗਾ, 7.26 kg ਦਾ ਜਿਹੜਾ ਗੋਲਾ ਸਿੱਟਣਾ ਹੋਊਗਾ, ਠੀਕ ਹੈ, ਸਿੱਟਣਾ ਹੋਊਗਾ ਤੁਹਾਨੂੰ। ਇਹਦੇ ਵਿੱਚ ਤਿੰਨ ਚਾਂਸ ਦਿੱਤੇ ਜਾਣਗੇ। ਕਿੰਨਾ ਸਿੱਟਣਾ ਹੋਊਗਾ? 5.50 ਮੀਟਰ ਦੂਰ ਸਿੱਟਣਾ ਹੋਊਗਾ। ਰੋਪ ਕਲਾਈਮਬਿੰਗ ਹੋਏਗੀ ਇਹਦੇ ਵਿੱਚ, 15 ਫਿੱਟ ਜਿਹੜੀ ਰੱਸਾ ਤਾਹਾਂ ਚੜ੍ਹਨਾ ਹੋਊਗਾ, ਠੀਕ ਹੈ। ਤਾਂ ਇਹ ਚੀਜ਼ ਹੈਗੀ ਹੈ ਤੁਹਾਡੇ ਵਾਸਤੇ, ਤੁਸੀਂ ਦੇਖ ਸਕਦੇ ਹੋ ਫਿਜ਼ੀਕਲ ਟੈਸਟ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਅੱਗੇ ਸੇਮ ਚੀਜ਼ ਦੁਬਾਰਾ ਲਿਖੀ ਹੋਈ ਹੈ, ਠੀਕ ਹੈ। ਫॉर ਮੇਲ ਕੈਂਡੀਡੇਟ ਵਾਸਤੇ ਹੈਗੀ ਹੈ ਤੇ ਫੀਮੇਲ ਕੈਂਡੀਡੇਟ ਵਾਸਤੇ ਅਲੱਗ ਤੋਂ ਹੈਗਾ। ਤੁਸੀਂ ਦੇਖਦੇ ਹੋ, ਉਹਨਾਂ ਵਾਸਤੇ ਜਿਹੜੀ 100 ਮੀਟਰ ਰੇਸ ਆ, ਉਹਦੇ ਵਾਸਤੇ 17, 17.5 ਸੈਕਿੰਡ ਹੋਣਗੇ। ਉਹਨਾਂ ਵਾਸਤੇ ਜਿਹੜਾ ਗੋਲੇ ਦਾ ਭਾਰ ਉਹਨਾਂ ਸੇਮ ਹੀ ਰਹੂਗਾ, ਪਰ ਉਹਨਾਂ ਨੇ 5 ਮੀਟਰ ਸਿੱਟਣਾ ਹੋਏਗਾ, ਦੂਰੀ ਉਹਨਾਂ ਦੀ ਘੱਟ ਹੋਏਗੀ ਤੇ ਰੋਪ ਕਲਾਈਮਿੰਗ ਉਹਨਾਂ ਵਾਸਤੇ 12 ਫਿੱਟ ਰੱਸਾ ਚੜ੍ਹਨਾ ਹੋਏਗਾ, ਠੀਕ ਹੈ ਵੀ। ਸੋ ਉਸ ਤੋਂ ਬਾਅਦ ਇਹਦੇ ਚਾਂਸ ਤਿੰਨ ਤਿੰਨ ਦਿੱਤੇ ਜਾਣਗੇ। ਤਾਂ ਮੈਟ ਜਿਹੜੀ ਤੁਸੀਂ ਇਹ ਮੈਟਰਨ ਦੀ ਪੋਸਟ ਭਾਵੇਂ ਇਕੱਲੀਆਂ ਫੀਮੇਲ ਵਾਸਤੇ ਹੈਗੀਆਂ, ਠੀਕ ਹੈ। ਇਹ ਵੀ ਪਲੱਸ 2 ਪਾਸ ਹੋਣਾ ਚਾਹੀਦਾ। ਉਹਨਾਂ ਦੀ ਸਾਰੀ ਇੱਥੇ ਡਿਟੇਲ ਦੁਬਾਰਾ ਵੀ ਲਿਖੀ ਹੈ। 5 ਫੁੱਟ 3 ਇੰਚ ਉਹਨਾਂ ਦਾ ਕੱਦ ਹੋਣਾ ਚਾਹੀਦਾ, ਦੁਬਾਰਾ ਉਹਨਾਂ ਦਾ ਸਾਰਾ ਇੱਥੇ ਲਿਖਿਆ ਗਿਆ ਵੀ, ਠੀਕ ਹੈ। ਇਹ ਤੁਸੀਂ ਆਪ ਖੁਦ ਪੜ੍ਹ ਸਕਦੇ ਹੋ ਇਸ ਨੂੰ ਰੋਕ ਕੇ। ਜੇਕਰ ਮੇਨ ਅੱਗੇ ਗੱਲ ਕੀਤੀ ਜਾਵੇ, ਕੈਟਾਗਰੀ ਵਾਈਜ਼ ਤੁਸੀਂ ਦੇਖਦੇ ਹੋ ਪੋਸਟਾਂ ਬਣ ਗਈ ਹੈ, ਜਨਰਲ ਵਾਸਤੇ ਪੋਸਟਾਂ ਸਾਰੀਆਂ। ਤੇ ਇਹਦਾ ਫੁੱਲ ਨੋਟੀਫਿਕੇਸ਼ਨ ਆਪਣੇ ਜਿਹੜਾ ਟੈਲੀਗ੍ਰਾਮ ਚੈਨਲ ਆ, ਉੱਤੇ ਪਾ ਦਿੱਤਾ। ਟੈਲੀਗ੍ਰਾਮ ਚੈਨਲ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ। ਟੋਟਲ ਪੋਸਟਾਂ ਜੇਕਰ ਦੇਖਿਆ ਵੀ 175 ਪੋਸਟਾਂ ਹੈਗੀਆਂ ਮੇਲ ਵਾਸਤੇ, 4 ਪੋਸਟਾਂ ਤੁਸੀਂ ਦੇਖ ਸਕਦੇ ਹੈਗੇ ਹੋ ਫੀਮੇਲ ਵਾਸਤੇ ਇਹਦੇ ਵਿੱਚ ਹੈਗੀਆਂ ਟੋਟਲ। ਤਾਂ ਇਹਨਾਂ ਪੋਸਟਾਂ ਦੇ ਲਈ ਤੁਸੀਂ ਤਾਂ ਗਿਣਤੀ ਵਧਾਈ ਵੀ ਘਟਾਈ ਜਾ ਸਕਦੀ ਹੈ। ਬਹੁਤ ਸਾਰੇ ਸੋਚਦੇ ਕਿ ਪੋਸਟਾਂ ਘੱਟ ਨੇ, ਹੋ ਸਕਦਾ ਇਹਨਾਂ ਪੋਸਟਾਂ ਦੀ ਗਿਣਤੀ ਹੋਰ ਵੱਧ ਜਾਵੇ, ਤਾਂ ਇਸ ਲਈ ਬਾਅਦ ਵਿੱਚ ਪਛਤਾਉਂਦੇ ਆ ਬਹੁਤ ਸਾਰੇ ਸਟੂਡੈਂਟ ਵੀ ਅਸੀਂ ਕਿਉਂ ਨਹੀਂ ਅਪਲਾਈ ਕੀਤੀਆਂ, ਠੀਕ ਹੈ ਵੀ। ਆਨਲਾਈਨ ਅਰਜ਼ੀਆਂ ਇੱਥੇ ਲਈ ਦੋਨਾਂ ਪੋਸਟਾਂ ਵਾਸਤੇ, ਚਲੇ ਫੀਮੇਲ ਆ ਚਾਹੇ ਔਰਤਾਂ ਦੀਆਂ ਪੋਸਟਾਂ ਹੈਗੀਆਂ, ਆਪਣਾ ਮੈਟਰਨ ਤੇ ਵਾਰਡਨ। ਵਾਰਡਨ ਜਿਹੜੀਆਂ ਪੋਸਟਾਂ ਹੁੰਦੀਆਂ ਉਹ ਮੇਲ ਵਾਸਤੇ ਹੁੰਦੀਆਂ, ਮੈਟਰਨ ਫੀਮੇਲ ਵਾਸਤੇ ਹੁੰਦੀਆਂ। ਇਹਨਾਂ ਵਾਸਤੇ ਕੀ ਤੁਸੀਂ ਦੇਖੋਗੇ, ਆਨਲਾਈਨ ਅਰਜ਼ੀਆਂ ਜਿਹੜੀਆਂ ਅਪਲਾਈ ਹੋਣਗੀਆਂ, ਆਨਲਾਈਨ ਹੀ ਅਪਲਾਈ ਕਰ ਸਕਦੇ ਹੋ। ਇਹ ਕੈਟਾਗਰੀ ਵਾਈਜ਼ ਜਿਹੜੇ ਫੁੱਲ ਜਿਹੜੀ ਆਪਾਂ ਕਹਿੰਦੇ ਹਾਂ ਫੁੱਲ ਫਾਰਮ ਲਿਖੀ ਹੋਈ ਹੈ ਵੀ ਕਿਸ ਕੈਟਾਗਰੀ ਦਾ ਕੀ ਮਤਲਬ ਹੈਗਾ। ਰਾਖਵਾਂਕਰਨ ਦਿੱਤਾ ਜਾਊਗਾ ਸਾਰੇ ਸਟੂਡੈਂਟ ਨੂੰ ਜਿਹੜੇ SCBC ਜਾਂ ਕਿਸੇ ਵੀ ਡਿਪੈਂਡਡ ਕੋਟੇ ਦੇ ਵਿੱਚ ਆਉਂਦੇ ਹੈਗੇ ਆ। ਤੇ ਇਹਨਾਂ ਦੇ ਵਿੱਚ ਜਿਹੜੀ ਮੇਨ ਤੌਰ ਤੇ ਸਭ ਤੋਂ ਵੱਡੀ ਗੱਲ ਹੈਗੀ ਹੈ ਵੀ ਜਿਹੜੀ ਸੈਲਰੀ ਤੁਹਾਡੀ ਕੀ ਰਹੂਗੀ ਵੀ। ਸੈਲਰੀ ਇਹਦੇ ਵਿੱਚ ਆਪਾਂ ਗੱਲ ਕਰੀਏ ਵੀ 19,900 ਜਿਹੜੀ ਤੁਹਾਨੂੰ ਇੱਥੇ ਸੈਲਰੀ ਦਿੱਤੀ ਜਾਊਗੀ, ਠੀਕ ਹੈ ਵੀ। 19,900 ਤੁਹਾਨੂੰ ਸੈਲਰੀ ਦਿੱਤੀ ਜਾਊਗੀ, ਚਾਹੇ ਤੁਸੀਂ ਮੈਟਰਨ ਲਈ ਅਪਲਾਈ ਕਰ ਰਹੇ ਹੋ ਫੀਮੇਲ ਦੇ ਤੌਰ ਤੇ, ਚਾਹੇ ਤੁਸੀਂ ਵਾਰਡਨ ਦੇ ਲਈ ਅਪਲਾਈ ਕਰ ਰਹੇ ਹੈਗੇ ਹੋ। ਉਸ ਤੋਂ ਬਾਅਦ ਜਿਹੜੀ ਏਜ ਰਿਲੈਕਸੇਸ਼ਨ 18 ਤੋਂ 37 ਸਾਲ ਬਈ, 18 ਤੋਂ 27, ਮਾਫ ਕਰਨਾ, 18 ਤੋਂ 27 ਸਾਲ ਜੇਕਰ ਤੁਹਾਡੀ ਏਜ ਹੈਗੀ ਹੈ ਜਨਰਲ ਦੇ ਵਿੱਚ ਤਾਂ ਅਪਲਾਈ ਕਰ ਸਕਦੇ ਹੋ। ਤੇ ਜਿਹੜੇ ਦੂਸਰੀ ਕੈਟਾਗਰੀ ਵਾਲੇ ਆ, SST ਜਿਹਨੂੰ ਆਪਾਂ ਬੋਲਦੇ ਆ, ਜਿਹਦੇ 'ਚ BC ਆ ਜਾਂਦੇ ਆ, SC ਆ ਜਾਂਦੇ ਆ, ਤਾਂ ਉਹ 32 ਸਾਲ ਤੱਕ ਅਪਲਾਈ ਕਰ ਸਕਦੇ। ਉਹਨਾਂ ਨੂੰ ਰਿਲੈਕਸੇਸ਼ਨ ਦਿੱਤਾ ਗਿਆ 5 ਸਾਲ ਦਾ, ਠੀਕ ਹੈ ਵੀ। ਤੇ ਹੋਰ ਇਸ ਦੇ ਵਿੱਚ ਕੋਈ ਖਾਸ ਜਾਣਕਾਰੀ ਨਹੀਂ ਹੈਗੀ। ਤੇ ਬਾਕੀ ਫੀਸ ਤੁਸੀਂ ਦੇਖਦੇ ਹੋ, 1000 ਰੁਪਏ ਫੀਸ ਹੋਏਗੀ। SCBC ਲਈ ਜਿਹੜੀ 200 ਹੋਏਗੀ, ਸਾਬਕਾ ਫੌਜੀਆਂ ਲਈ 200 ਲਗਭਗ ਫੀਸ ਹੋਏਗੀ, ਠੀਕ ਹੈ। ਤੇ ਇਹ ਤੁਹਾਨੂੰ ਕਿਵੇਂ ਇਸ ਭਰਤੀ ਦੇ ਵਿੱਚ ਰੱਖਿਆ ਜਾਊਗਾ, ਇਹਦੇ ਵਾਸਤੇ ਇੱਕ ਪੇਪਰ ਹੋਊਗਾ, ਠੀਕ ਹੈ। ਦੋ ਪੇਪਰ ਹੋਣਗੇ। ਪੰਜਾਬੀ ਪੇਪਰ ਹੋਊਗਾ ਇਹ, ਜਿਹਦੇ ਵਿੱਚ 50 ਅੰਕ ਲੈਣੇ ਹੋਣਗੇ, ਠੀਕ ਹੈ। ਉਹ ਮੰਨ ਲਓ 100 ਦੇ ਵਿੱਚੋਂ 50 ਲੈਣੇ ਹੋਣਗੇ। ਦੂਸਰਾ ਪੇਪਰ ਤੁਹਾਡਾ ਹੋਊਗਾ ਜਿਹੜਾ ਕਿ ਮੈਟ ਵਾਲਾ ਪੇਪਰ ਹੋਊਗਾ, ਉਹਦੀ ਮੈਰਿਟ ਬਣੂਗੀ, ਉਹਦਾ ਸਿਲੇਬਸ ਅਲੱਗ ਤੋਂ ਆਊਗਾ, ਠੀਕ ਹੈ। ਸਿਲੇਬਸ ਪਹਿਲਾਂ ਵੀ ਆਇਆ ਹੋਇਆ, ਉਹ ਸਿਲੇਬਸ ਤੁਹਾਡੇ ਨਾਲ ਡਿਸਕਸ ਕਰ ਲਾਂਗੇ। ਆਪਣੇ ਟੈਲੀਗ੍ਰਾਮ ਚੈਨਲ ਜੁੜ ਜਾਓ, ਉੱਥੇ ਸਿਲੇਬਸ ਪਾ ਦਿੱਤਾ ਜਾਏਗਾ। ਤਾਂ ਮੈਰਿਟ ਦੇ ਆਧਾਰ ਤੇ ਤੁਸੀਂ ਇਸ ਭਰਤੀ ਦਾ ਲਿਖਤੀ ਟੈਸਟ ਹੋਊਗਾ। ਬਾਅਦ 'ਚ ਤੁਹਾਡਾ ਦੇਖੋ, ਲਿਖਤੀ ਟੈਸਟ ਤੋਂ ਬਾਅਦ ਹੀ ਤੁਹਾਨੂੰ ਕੀ ਹੈ, ਸਰੀਰਕ ਮਾਪ ਜਾਂ ਸਰੀਰਕ ਯੋਗਤਾ ਲਈ ਸੱਦਿਆ ਜਾਊਗਾ ਵੀ, ਠੀਕ ਹੈ। ਪਹਿਲਾਂ ਵੀ ਇਸ ਤਰ੍ਹਾਂ ਦੀਆਂ ਭਰਤੀਆਂ 700 ਦੇ ਲਗਭਗ ਆਈਆਂ ਸੀ। ਸੋ ਇਹ ਇਸ ਵੈਬਸਾਈਟ ਤੇ ਜਾ ਕੇ ਤੁਸੀਂ ਜਿਹੜਾ ਅਪਲਾਈ ਕਰ ਸਕਦੇ ਹੋ, ਠੀਕ ਹੈ। PSSSB ਦੀ ਜਿਹੜੀ punjab.gov.in website ਹੈਗੀ ਹੈ, ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦਾ ਜਿਹੜਾ ਫੁੱਲ ਨੋਟੀਫਿਕੇਸ਼ਨ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਏਗਾ।
ਚੈਨਲ ਤੇ ਨਵੇਂ ਹੈਗੇ ਆ, ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬ ਲਓ। ਇਸ ਤਰ੍ਹਾਂ ਦੀਆਂ ਪੰਜਾਬ 'ਚ ਆਉਣ ਵਾਲੀਆਂ ਹਰ ਇੱਕ ਭਰਤੀਆਂ ਦੀ ਜਾਣਕਾਰੀ, ਬਿਲਕੁਲ ਅਫੀਸ਼ੀਅਲ ਸਟ੍ਰਿਕਟ ਜਾਣਕਾਰੀ ਤੁਹਾਨੂੰ ਮਿਲਦੀ ਰਹੂਗੀ। ਠੀਕ ਆ ਵੀ, ਜਾਣਕਾਰੀ ਵਧੀਆ ਲੱਗੀ, ਲਾਈਕ ਸ਼ੇਅਰ ਕਰੋ। ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਸਜੈਸ਼ਨ ਹੈਗਾ, ਕੋਈ ਸਵਾਲ ਹੈਗਾ, ਤਾਂ ਨੀਚੇ ਵੀਡੀਓ ਦੇ ਨੀਚੇ ਕਮੈਂਟ ਕਰ ਸਕਦੇ ਹੋ। ਫੇਸਬੁੱਕ ਤੇ ਦੇਖ ਰਹੇ ਹੋ, ਫੋਲੋ ਕਰ ਲਓ। YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ ਵੀ। ਠੀਕ ਆ ਵੀ, ਧੰਨਵਾਦ, ਮਿਲਾਂਗੇ ਅਗਲੀ ਕਿਸੇ ਹੋਰ ਨਵੀਂ ਜਾਣਕਾਰੀ ਦੇ ਵਿੱਚ।